Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਹਾਈ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ ਸ਼ਾਮ ਦਾ 6:30 ਵਜੇ ਦਾ। ਤੇ ਮੈਂ ਹਨੇਰੀ ਬਹੁਤ ਆਈ ਹੋਈ ਸੀਗੀ, ਸਵੇਰੇ ਸਫਾਈਆਂ ਸਫੂਈਆਂ ਕੀਤੀਆਂ ਤੇ ਹਨੇਰੀ ਬਹੁਤ ਸੀ। ਕੱਪੜੇ ਮੈਂ ਲਾਹ ਕੇ ਰੱਖੇ ਹੋਏ ਸੀਗੇ, ਚਾਦਰਾਂ ਵਗੈਰਾ ਅੱਜ ਚੇਂਜ ਕੀਤੀਆਂ ਸੀਗੀਆਂ। ਤੇ ਬਹੁਤ ਹਨੇਰੀ ਆਉਣ ਕਰਕੇ ਘਰ 'ਚ ਗੰਦ ਪੈ ਗਿਆ ਸੀ ਤੇ ਇਸ ਕਰਕੇ ਮੈਂ ਸਾਰੇ ਹੀ ਵਿਹੜੇ ਧੋਤੇ, ਨਾਲ ਹੀ ਫਿਰ ਮੈਂ ਕੱਪੜੇ ਵਗੈਰਾ ਨਾਲ ਧੋ ਲਏ ਸੀਗੇ। ਕੱਪੜੇ ਧੋਣ ਲੱਗੀ ਤੇ ਫਿਰ ਮੈਨੂੰ ਚਾਦਰਾਂ ਵੀ ਮੈਂ ਕਿਹਾ ਚੱਲ ਕੱਲ੍ਹ ਬਦਲਣੀਆਂ, ਅੱਜ ਹੀ ਬਦਲ ਲੈਂਦੇ ਹਾਂ। ਤੇ ਚਾਦਰਾਂ ਬਦਲ ਲਈਆਂ। ਤੇ ਅੱਜ ਦੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਵਿੱਚ ਮੈਂ ਅੱਜ ਤੁਹਾਨੂੰ ਇੱਕ ਰੈਸਪੀ ਦੱਸੀ ਹੈ, Tukh malanga ਪਾ ਕੇ ਰਾਇਤਾ ਬਣਾਉਣਾ, ਤੇ ਉਹ ਕਿੱਦਾਂ ਬਣਦਾ ਉਹ ਲਾਸਟ ਵਿੱਚ ਤੁਹਾਨੂੰ ਦੱਸਾਂਗੀ। ਤੇ ਕੁਛ ਸਿਹਤ ਨਾ ਠੀਕ ਹੋਣ ਕਰਕੇ ਨਾ ਮੇਰੇ ਵਲੋਗ 2-3 ਦਿਨ ਤੋਂ ਨਹੀਂ ਸੀ ਆ ਰਹੇ। ਭਾਵੇਂ ਸਿਹਤ ਨਹੀਂ ਵੀ ਠੀਕ ਹੈ, ਪਰ ਇੱਕ ਲੇਡੀ ਨੂੰ ਘਰ ਦਾ ਕੰਮ ਕਰਨਾ ਹੀ ਪੈਂਦਾ ਆਪਣੇ ਬੱਚਿਆਂ ਕਰਕੇ। ਤੇ ਘਰ ਦਾ ਸਾਰਾ, ਇੱਕ ਦਿਨ ਕੰਮ ਨਾ ਕਰੋ, ਬਿਮਾਰ ਹੋ ਜਾਓ ਤੇ ਸਾਰਾ ਨਾ ਘਰ ਦੂਜੇ ਪਾਸੇ ਲੱਗ ਜਾਂਦਾ, ਬਹੁਤ ਘਰ 'ਚ ਹੁੰਦਾ। ਤੇ ਇੱਥੇ ਮੈਂ ਕਿਚਨ 'ਚ ਆ ਗਈ ਸੀ ਤੇ ਕਿਚਨ 'ਚ ਕਰੇਲੇ ਵਗੈਰਾ ਬਣੇ ਸੀ, ਸਬਜ਼ੀਆਂ ਵਗੈਰਾ, ਭਾਂਡੇ ਮਾਂਜਣ ਵਾਲੇ ਨੇ ਇਹ ਵਾਲੇ। ਤੇ ਮੈਂ ਇਹਨਾਂ ਨੂੰ ਹੁਣ ਕੱਢ ਕੇ ਰੱਖਾਂਗੀ। ਚਾਹ ਸ਼ਾਮ ਦੀ ਬਣਾ ਲਈਏ ਤੇ ਉੱਧਰ ਕੱਪ ਮੇਰਾ ਵੇਟ ਕਰ ਰਿਹਾ। ਤੇ ਮੈਂ ਹੁਣ ਅੰਦਰ ਜਾ ਕੇ ਚਾਹ ਪੀਵਾਂਗੀ। ਚਾਹ ਪੀਣ ਤੋਂ ਬਾਅਦ ਫਿਰ ਮੇਰੇ ਕੋਲ ਵੀਡੀਓ ਨਹੀਂ ਸੀ ਬਣੀ ਤੇ ਇਹ ਅਗਲੇ ਦਿਨ ਦੀ ਕਲਿੱਪਾਂ ਨੇ ਦੁਪਹਿਰ ਦੀਆਂ। ਤੇ ਕੰਮ ਸਾਰਾ ਕਰ ਲਿਆ ਕਿ ਹਨੇਰੀਆਂ ਇੰਨੀਆਂ ਆ ਰਹੀਆਂ, ਹਨੇਰੀਆਂ ਆਉਣ ਕਰਕੇ ਘਰ 'ਚ ਗੰਦ ਬਹੁਤ ਪਿਆ ਹੋਇਆ ਸੀ। ਇੱਥੇ ਮੈਂ ਬਰਤਨ ਵਗੈਰਾ ਸਾਫ਼ ਕਰਕੇ ਇੱਕ ਪਾਸੇ ਮੈਂ ਮਾਂਹ ਛੋਲਿਆਂ ਦੀ ਦਾਲ ਰੱਖੀ ਸੀ, ਨਹੀਂ ਸੋਰੀ, ਮਾਂਹ ਔਰ ਰਾਜਮਾਂਹ ਦੀ ਦਾਲ ਤੇ ਨਾਲ ਰਾਈਸ ਬਣ ਗਏ ਸੀ ਮੇਰੇ। ਤੜਕਾ ਵਗੈਰਾ ਮੈਂ ਕੱਟ ਕੇ ਸਾਰਾ ਰੱਖ ਲਿਆ ਸੀਗਾ। ਨਾਲ ਨਾਲ ਮੈਂ ਘਰ ਦੇ ਕੰਮ ਕਰ ਰਹੀ ਸੀ, ਡਸਟਿੰਗ ਵਗੈਰਾ ਕਰ ਰਹੀ ਸੀਗੀ। ਗਰਮੀ ਇੰਨੀ ਸੀ ਨਾ, ਬਹੁਤ ਜ਼ਿਆਦਾ, ਹਨੇਰੀਆਂ ਵੀ ਆਉਂਦੀਆਂ, ਮੀਂਹ ਵੀ ਆਉਂਦੇ, ਪਰ ਗਰਮੀ ਨੇ ਬਹੁਤ ਬੁਰਾ ਹਾਲ ਕੀਤਾ। 2 ਦਿਨ ਇੰਨੀ ਗਰਮੀ ਰਹੀ ਹੈ ਨਾ, ਬਹੁਤ ਜ਼ਿਆਦਾ। ਪਰ ਇਹ ਵਾ ਕਿ ਕੰਮ ਤਾਂ ਕਰਨੇ ਪੈਂਦੇ। ਇੱਥੇ ਮੈਂ ਦੁਪਹਿਰ ਦੀ ਰੋਟੀ ਬਣਾ ਰਹੀ ਸੀ ਤੇ ਇੱਥੇ ਅਜੇ ਮੈਂ ਪੋਚੇ ਲਗਾਉਣੇ ਸੀਗੇ ਫਰੈਂਡਸ, ਤੇ ਮੈਂ ਕਿਹਾ ਚੱਲ ਪਹਿਲਾਂ ਤੜਕਾ ਲਗਾ ਲਾਂ, ਉਸ ਤੋਂ ਬਾਅਦ ਮੈਂ ਪੋਚੇ ਲਗਾਵਾਂਗੀ, ਕਿਉਂਕਿ ਹਨੇਰੀ ਇੰਨੀ ਆਈ, ਇੰਨਾ ਮਿੱਟੀ, ਇੰਨੀ ਘਰ 'ਚ ਡਸਟ ਹੋ ਗਈ ਸੀ ਨਾ। ਤੇ ਅੱਜ ਮੈਂ ਇੱਕ ਅਲਮੀਰਾ ਵੀ ਸਵੇਰੇ ਸਾਫ਼ ਕੀਤੀ ਬਰਤਨਾਂ ਵਾਲੀ, ਸਾਰੇ ਜਿੰਨੇ ਵੀ ਡਿਨਰ ਸੈੱਟ ਸੀ ਕੱਚ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਕਰਕੇ ਰੱਖਿਆ। ਤੇ ਉਦੋਂ ਮੈਂ ਵੀਡੀਓ ਨਹੀਂ ਸ਼ੂਟ ਕੀਤੀ ਕਿਉਂਕਿ ਜਲਦੀ ਜਲਦੀ 'ਚ ਹੁੰਦਾ। ਸਵੇਰੇ ਸਵੇਰੇ ਮੈਂ ਉੱਠੀ ਸੀਗੀ ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਉਹੀ ਕੰਮ ਕੀਤਾ। ਇੱਕ ਮੈਂ ਅਲਮੀਰਾ, ਆਪਣੇ ਵੱਲੋਂ ਤਾਂ ਮੈਂ ਕੈਮਰਾ ਲਗਾਇਆ ਸੀ, ਪਰ ਉਹ ਮੈਨੂੰ ਪਤਾ ਹੀ ਨਹੀਂ ਲੱਗਾ ਉਹ ਬੰਦ ਹੋਇਆ ਸੀਗਾ। ਤੇ ਇੱਥੇ ਮੈਂ ਅਦਰਕ ਛਿੱਲਣ ਲੱਗ ਗਈ ਸੀਗੀ ਤੇ ਮੈਂ ਹੁਣ ਪਾਵਾਂਗੀ ਤੇਲ ਮੈਂ ਰੱਖ ਦਿੱਤਾ ਤੇ ਥੋੜ੍ਹਾ ਜਿਹਾ ਮੈਂ ਜੀਰਾ ਪਾਵਾਂਗੀ, ਹਿੰਗ ਪਾਵਾਂਗੀ ਮਾਂਹ ਦੀ ਦਾਲ ਵਿੱਚ। ਤੇ ਮੈਂ ਆਲਰੇਡੀ ਮਾਂਹ ਦੀ ਦਾਲ ਵਿੱਚ ਇਹ ਸੁੰਢ ਜਿਹੜੀ ਮੈਂ ਪਾਈ ਹੋਈ ਸੀਗੀ, ਕੁਛ ਜਿਹੜਾ ਮੈਂ ਮਸਾਲਾ ਕੁੱਟਿਆ ਹੋਇਆ ਉਹ ਪਾਵਾਂਗੀ। ਕਿ ਦਾਲ ਇੰਨੀ ਸਵਾਦ ਬਣੀ ਸੀ ਮਾਂਹ ਛੋਲਿਆਂ ਦੀ, ਬਹੁਤ ਮਾਂਹ ਰਾਜਮਾਂਹ ਦੀ, ਤੇ ਰਾਜਮਾਂਹ ਜਿਹੜੇ ਸੀ, ਮਾਂਹ ਜਿਹੜੀ ਦਾਲ ਸੀ, ਉਹ ਮੈਂ ਸਵੇਰ ਤੋਂ ਹੀ ਭੇ ਕੇ ਰੱਖ ਦਿੱਤੀ ਸੀ। ਭੇਣ ਦੇ ਨਾਲ ਜਿਹੜੀ ਭਿੱਜੀ ਹੋਈ ਦਾਲ ਜਿਹੜੀ ਨਾ, ਉਹ ਬਹੁਤ ਵਧੀਆ ਘੁਲ ਜਾਂਦੀ ਆ ਤੇ ਇਸ ਕਰਕੇ ਮੈਂ ਸਵੇਰੇ ਸਵੇਰੇ ਉਹ ਭੇ ਕੇ ਰੱਖ ਲਈ ਸੀਗੀ। ਕਰੇਲੇ ਵਗੈਰਾ ਮੇਰੇ ਪਏ ਸੀਗੇ। ਗਰਮੀ ਵਿੱਚ ਇੱਦਾਂ ਕਿ ਇੱਕ ਇੱਕ ਕਰੇਲਾ ਖਾ ਜਾਂਦਾ, ਇੱਕੋ ਟਾਈਮ 'ਤੇ ਨਹੀਂ ਹੈ ਨਾ ਚੀਜ਼ ਲਈ ਜਾਂਦੀ। ਤੇ ਇੱਥੇ ਮੈਂ ਆਇਲ ਪਾਇਆ ਸੀਗਾ ਇਹਨਾਂ ਦੇ ਵਿੱਚ, ਬੋਟਲਾਂ ਦੇ ਵਿੱਚ, ਤੇ ਉਹ ਸਾਈਡ 'ਤੇ ਅਲੱਗ ਉਹਨੂੰ ਸਾਫ਼ ਕੀਤਾ। ਫਿਰ ਧਨੀਆ ਪਾਇਆ, ਕੱਟ ਕੇ ਰੱਖਿਆ ਮੈਂ, ਤੇ ਮੈਂ ਕਿਹਾ ਚਲੋ ਤੜਕਾ ਲੱਗ ਜੇ। ਤੜਕਾ ਲਾ ਕੇ ਫਿਰ ਇੱਦਾਂ ਦਾ ਦੁਪਹਿਰ ਦਾ ਖਾਣਾ ਬਣਿਆ ਹੋਏਗਾ ਤਾਂ ਫਿਰ ਅਸੀਂ ਹੋਰ ਕੰਮ ਮੈਂ ਕਰ ਲਾਂਗੀ, ਕਿਉਂਕਿ ਰੋਟੀ ਬਣੀ ਹੋਵੇ ਤਾਂ ਥੋੜ੍ਹੀ ਬਹੁਤ ਟੈਨਸ਼ਨ ਜਿਹੜੀ ਖਤਮ ਹੁੰਦੀ, ਕਿਉਂਕਿ ਸਾਡੇ ਸਵੇਰ ਦਾ ਬ੍ਰੇਕਫਾਸਟ ਬਹੁਤ ਥੋੜ੍ਹਾ ਥੋੜ੍ਹਾ ਲੈਂਦੇ ਨੇ। ਕਦੀ ਪੋਹਾ ਲੈ ਲਿਆ ਹਸਬੈਂਡ ਨੇ, ਕਦੀ ਦਲੀਆ ਵਗੈਰਾ ਇੱਦਾਂ ਲੈ ਲਿਆ, ਫਰੂਟਸ ਖਾ ਲਿਆ, ਤੇ ਰੋਟੀ ਉਹਨਾਂ ਨੇ 12-1 ਵਜੇ ਹੀ ਖਾਂਦੇ ਨੇ। ਤੇ ਇੱਥੇ ਦਾਲ ਨੂੰ ਤੜਕਾ ਲੱਗ ਗਿਆ ਮੇਰਾ, ਬਹੁਤ ਵਧੀਆ ਦਾਲ ਬਣੀ ਤੇ ਮਾਂਹ ਰਾਜਮਾਂਹ ਦੀ। ਤੇ ਹੁਣ ਮੈਂ ਧਨੀਆ ਪਾ ਦਾਂਗੀ ਤੇ ਥੋੜ੍ਹੀ ਕਾਲੀ ਮਿਰਚ ਮੈਂ ਪਾ ਦਿੱਤੀ ਐਕਸਟਰਾ ਕੁੱਟ ਕੇ ਜਿਹੜੀ ਰੱਖੀ ਹੋਈ, ਬਾਕੀ ਮਸਾਲੇ ਵਗੈਰਾ ਪਾ ਦਿੱਤੇ ਤੇ ਸੈਲਡ ਵਗੈਰਾ ਕੱਟ ਕੇ ਰੱਖ ਲਿਆ ਸੀ। ਤੇ ਮੈਂ ਫੁਲਕੇ ਵੀ ਇੱਕ ਦੋ ਲਾ ਕੇ ਰੱਖ ਲਏ। ਤੇ ਮੰਮੀ ਨੂੰ ਮੈਂ ਇੱਥੇ, ਮੰਮੀ ਦੀ ਸਿਹਤ ਵੀ ਨਹੀਂ ਥੋੜ੍ਹੀ ਠੀਕ ਸੀਗੀ, ਤੇ ਉਹਨਾਂ ਨੂੰ ਮੈਂ ਹੁਣ ਦਾਲ ਵਗੈਰਾ ਪਾ ਕੇ ਤੇ ਮੈਂ ਕਿਹਾ ਚਲੋ ਰੋਟੀ ਵਰਿਆਮ ਥੱਲੇ ਦੇ ਆਏਗਾ। ਤੇ ਰਾਈਸ ਵੀ ਇੱਥੇ ਬਣ ਗਏ, ਉਬਲਵੇਂ ਰਾਈਸ ਰੱਖੇ ਆ। ਤੇ ਰੋਟੀ ਬਣੀ ਹੋਏਗੀ ਤੇ ਚਲੋ ਹੁਣ ਮੈਂ ਹੋਰ ਕੰਮ ਕਰ ਸਕਦੀ ਹਾਂ। ਤੇ ਮੈਂ ਵਲੋਗ ਤਾਂ ਹੀ ਨਹੀਂ ਸੀ ਆ ਰਹੇ ਮੇਰੇ, ਤੇ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਮਸਾਲਿਆਂ ਵਾਲੀ, ਤੇ ਬਾਕੀ ਮੈਂ ਸ਼ਾਮ ਨੂੰ ਸਾਰਾ ਕੰਮ ਕੁਮ ਕਰਕੇ ਜਿਹੜੇ ਮਸਾਲੇ ਵਗੈਰਾ ਬਚੇ ਸੀ, ਸੌਂਫਾਂ ਵਗੈਰਾ ਲਿਆਂਦੀਆਂ, ਚਾਹ ਦਾ ਮਸਾਲਾ ਵਗੈਰਾ, ਹੋਰ ਛੋਟੇ ਛੋਟੇ ਕੰਮ ਜਿਹੜੇ ਉਹ ਮੈਂ ਸਾਰੇ ਹੀ ਕੀਤੇ। ਤੇ ਫਿਰ ਵੀਡੀਓ ਨਹੀਂ ਸੀ ਮੇਰੇ ਤੋਂ ਬਣੀ। ਫਿਰ ਇਹ ਅਗਲੇ ਦਿਨ ਦੀ ਵੀਡੀਓ ਹੈਗੀ ਦੁਪਹਿਰ ਦੀ। ਤੇ ਇੱਥੇ ਬਣਾਏ ਮੈਂ ਭੁੰਨਵੇਂ ਚੌਲ ਕਹਿ ਦਿੰਦੇ ਆ, ਨਮਕੀਨ ਚੌਲ ਬਣਾਏ ਸੀ ਮੈਂ। ਤੇ ਵਰਿੰਦਰ ਕਹਿੰਦੇ ਸੀ ਕਿ ਸਬਜ਼ੀਆਂ ਕੋਈ ਨਾ ਪਾਈ, ਬਸ ਆਲੂ। ਵਰਿਆਮ ਕਹਿੰਦਾ ਆਲੂ ਪਾਓਗੇ ਤੇ ਫੇਰ ਖਾਵਾਂਗਾ। ਤੇ ਮੈਂ ਸੋਚੀ ਸੀ ਨਿਊਟਰੀ ਵਗੈਰਾ ਪਾ ਦਿੰਦੀ ਹਾਂ, ਸੋਇਆਬੀਨ ਵਗੈਰਾ, ਤੇ ਵਰਿਆਮ ਕਹਿੰਦੇ ਨਹੀਂ। ਤੇ ਇੱਥੇ ਮੈਂ ਤੁਲਖ ਮਲੰਗਾ ਬੋਲਦੇ ਆ, ਤੇ ਕਈ ਲੋਕ ਇਹਨੂੰ ਬੋਲਦੇ ਨੇ ਸਬਜ਼ਾ ਵੀ ਬੋਲ ਦਿੰਦੇ, ਤੇ ਮਹਾਰਾਸ਼ਟਰ ਵੱਲ ਮੈਂ ਸੁਣਿਆ ਸਬਜ਼ਾ ਬੋਲਦੇ ਆ। ਤੇ ਮੈਂ ਤੁਲਖ ਮਲੰਗਾ ਮੈਂ ਸੁਣਿਆ ਸੀ ਪਾਕਿਸਤਾਨ ਤੋਂ, ਤੇ ਮੇਰੇ ਮੰਮੀ ਹੁਣੀ ਵੀ ਤੁਲਖ ਮਲੰਗਾ ਹੀ ਕਹਿੰਦੇ ਇਹਨੂੰ। ਤੇ ਇਹਨੂੰ ਮੈਂ ਲੈ ਕੇ ਆਈ ਸੀ ਤੇ ਇਹਨੂੰ ਮੈਂ 2 ਚਮਚ ਭੇਂ ਕੇ ਰੱਖਿਆ ਹੋਇਆ ਸੀਗਾ। ਤੇ ਇੱਧਰ ਮੈਂ ਜਿਹੜੀ ਲੌਕੀ ਸੀ, ਇਹਦਾ ਮੈਂ ਰਾਇਤਾ ਬਣਾਉਣਾ ਸੀਗਾ। ਤੇ ਇਹ ਤੁਲਖ ਮਲੰਗਾ ਜਿਹੜਾ ਬਹੁਤ ਠੰਡੀ ਚੀਜ਼ ਹੁੰਦੀ ਕਿ ਲੀਵਰ ਨੂੰ ਠੰਡਾ ਕਰਦਾ, ਕਿ ਬੱਚਿਆਂ ਨੂੰ ਗਰਮੀਆਂ ਵਿੱਚ ਸਕੰਜਵੀ ਵਗੈਰਾ ਹੈ ਨਾ ਦੇਣੀ ਚਾਹੀਦੀ ਆ। ਕਿਉਂ ਜਦੋਂ ਛੋਟੇ ਛੋਟੇ ਹੁੰਦੇ ਸਾਡੀ ਮੰਮੀ ਇੱਦਾਂ ਸਕੰਜਵੀ ਸਾਨੂੰ ਸਾਡੀ ਦਾਦੀ ਜੀ ਤੁਲਖ ਮਲੰਗੇ ਬਾਰੇ ਦੱਸਦੇ ਹੁੰਦੇ ਸੀ ਕਿ ਅਸੀਂ ਕਹਿਣਾ ਇਹ ਕੀ ਕਾਲੇ ਕਾਲੇ ਹੈਗੇ ਨੇ, ਤੇ ਉਹਨਾਂ ਨੇ ਕਹਿਣਾ ਕਿ ਇਹ ਠੰਡਾ ਹੁੰਦਾ ਤੇ ਸਕੈਸ਼ ਦੇ ਵਿੱਚ ਪਾ ਕੇ ਸਾਨੂੰ ਦੇਣਾ। ਇੱਥੇ ਮੈਂ ਜਿਹੜਾ ਉਬਲਿਆ ਹੋਇਆ ਠੰਡਾ ਕੀਤਾ ਹੋਇਆ ਸੀਗਾ ਲੌਕੀ, ਉਹਨੂੰ ਮੈਂ ਉਬਾਲ ਕੇ ਰੱਖਿਆ ਸੀ ਨਮਕ ਪਾ ਕੇ ਪਹਿਲਾਂ ਹੀ। ਉਹ ਠੰਡੀ ਹੋ ਚੁੱਕੀ ਸੀ ਤੇ ਫਿਰ ਬਾਅਦ 'ਚ ਉਹਨੂੰ ਮੈਂ ਨਿਚੋੜ ਕੇ ਪਾ ਤਾ। ਤੇ ਇੱਥੇ ਮੈਂ ਜੀਰਾ ਭੁੰਨ ਕੇ ਰੱਖਿਆ ਹੋਇਆ ਆਲਰੇਡੀ, ਪਹਿਲਾਂ ਭੁੰਨਿਆ ਸੀ, ਫਿਰ ਇਹਨੂੰ ਕੁੱਟ ਕੇ ਰੱਖਿਆ ਹੋਇਆ, ਤੇ 1 ਚਮਚ ਮੈਂ ਜੀਰੇ ਦਾ ਪਾ ਦਿੱਤਾ ਔਰ ਉਹਦੇ ਵਿੱਚ ਹਰੀ ਮਿਰਚ ਪਾ ਦਿੱਤੀ, ਨਮਕ ਪਾ ਤਾ, ਕਾਲੀ ਮਿਰਚ ਪਾ ਦਿੱਤੀ ਤੇ ਜਿਹੜਾ Tukh malanga ਸੀ, ਇਹ ਇਹਦੀਆਂ ਮੈਂ 2-3 ਜਿਹੜੇ ਚਮਚ ਵਿੱਚ ਪਾ ਦਾਂਗੀ। ਇਹਦੇ ਨਾਲ ਇੰਨਾ ਵਧੀਆ ਟੇਸਟ ਬਣ ਜਾਂਦਾ, ਜਿੱਦਾਂ ਸਾਬੂਦਾਨਾ ਭਿੱਜਿਆ ਹੁੰਦਾ ਫੁੱਲ ਜਾਂਦਾ, ਇੱਦਾਂ ਹੀ ਭਿੱਜਿਆ ਭੇ ਕੇ ਹੈ ਤੇ ਬਹੁਤ ਬਰੀਕ ਹੁੰਦੇ ਨੇ, ਪਰ ਜਦੋਂ ਅਸੀਂ ਇਹਨੂੰ ਭਿੰਦੇ ਹਾਂ ਤਾਂ ਥੋੜ੍ਹੇ ਮੋਟੇ ਹੋ ਜਾਂਦੇ, ਚੀਆ ਸੀਡਸ ਵਾਂਗੂ ਹੁੰਦੇ, ਪਰ ਚੀਆ ਸੀਡਸ ਜਿਹੜੇ ਅਲੱਗ ਹੁੰਦੇ ਨੇ, ਉਹਨਾਂ ਵਾਂਗੂ ਹੀ ਇਹ ਹੁੰਦਾ। ਅਤੇ ਠੰਡਾ ਹੁੰਦਾ। ਤੁਸੀਂ ਸਾਰੀਆਂ ਭੈਣਾਂ ਨੂੰ ਆਪਣੇ ਬੱਚੇ ਜਦੋਂ ਬਾਹਰੋਂ ਆਉਂਦੇ ਨੇ, ਸਕੰਜਵੀ ਵਗੈਰਾ ਖੇਤਾਂ 'ਚੋਂ ਭੈਣ ਭਰਾ ਜਦੋਂ ਕੰਮ ਕਰਕੇ ਆਉਂਦੇ ਨੇ, ਅਤੇ ਇਹ ਆਪਣੇ ਘਰ 'ਚ ਲਿਆ ਕੇ ਰੱਖਣਾ ਚਾਹੀਦਾ ਕਿ 100 ਗ੍ਰਾਮ 130 ਰੁਪਏ ਦਾ ਸ਼ਾਇਦ I think ਇੰਨੇ ਦਾ ਆਇਆ ਸੀਗਾ। ਅਤੇ ਤੁਸੀਂ ਸਾਰੇ ਆਪਣੇ ਘਰਾਂ 'ਚ ਗਰਮੀਆਂ ਦੇ ਵਿੱਚ ਜ਼ਰੂਰ ਇਹ ਰੱਖਿਆ ਕਰੋ ਅਤੇ ਆਪਣੇ ਬੱਚਿਆਂ ਨੂੰ ਦਿਆ ਕਰੋ ਕਿ ਲੀਵਰ ਵਾਸਤੇ ਬਹੁਤ ਵਧੀਆ ਠੰਡੀ ਚੀਜ਼ ਹੈ। ਅਤੇ ਮੈਂ ਹਮੇਸ਼ਾ ਹੀ ਕਤੀਰਾ ਗੂੰਦ ਔਰ Tukh malanga ਜਿਹੜਾ ਇਹ ਭੇਂ ਕੇ ਰੱਖ ਕੇ ਫਰਿੱਜ 'ਚ ਰੱਖ ਦਿੰਦੀ, ਜਦੋਂ ਵੀ ਸਕੰਜਵੀ ਵਗੈਰਾ ਬਣਾਉਣੀ ਹੋਵੇ ਤਾਂ ਪਾ ਦਿੰਦੀ ਹਾਂ, ਜਾਂ ਦਹੀਂ ਵਗੈਰਾ ਇੱਦਾਂ ਰਾਇਤਾ ਬਣਾਉਣਾ ਹੋਵੇ ਤਾਂ ਵਿੱਚ ਪਾ ਲਈਦਾ, ਅਤੇ ਇਹਦੇ ਨਾਲ ਪੇਟ ਜਿਹੜਾ ਸਹੀ ਰਹਿੰਦਾ। ਅਤੇ ਮੈਂ ਕਿਹਾ ਚਲੋ ਅੱਜ ਇਹ ਰੈਸਪੀ ਮੈਂ ਆਪਣੀ ਭੈਣਾਂ ਦੇ ਨਾਲ ਸ਼ੇਅਰ ਕਰ ਦਿੰਦੀ ਹਾਂ ਕਿ ਮੈਂ ਰਾਇਤਾ ਬਣਾਇਆ ਅਤੇ ਰਾਇਤਾ ਬਣ ਕੇ ਬਹੁਤ ਵਧੀਆ ਤਿਆਰ ਹੋ ਗਿਆ। ਅਤੇ ਨਾਲ ਬਣ ਕੇ ਇੱਕ ਬਣੇ ਨਮਕੀਨ ਚਾਵਲ। ਨਮਕੀਨ ਚਾਵਲ ਵਿੱਚ ਬਸ ਮੈਂ ਆਲੂ ਪਾਏ ਸੀ, ਟਮਾਟਰ ਪਾਏ ਸੀਗੇ, ਹਰੀਆਂ ਮਿਰਚਾਂ ਅਤੇ ਪਿਆਜ਼ ਸੀਗੇ ਜ਼ਿਆਦਾ, ਕਿ ਵਰਿਆਮ ਉਹੀ ਲਾਈਕ ਕਰਦਾ ਸੀ ਕਿ ਸਬਜ਼ੀ ਨਹੀਂ ਅੱਜ ਪਾਉਣ ਦਿੱਤੀ। ਅਤੇ ਵੈਸੇ ਮੈਂ ਗਾਜਰਾਂ ਵਗੈਰਾ ਪਾ ਲੈਂਦੀ ਹੁੰਦੀ ਹਾਂ, ਅਤੇ ਅੱਜ ਕੱਲ੍ਹ ਗਾਜਰਾਂ ਵੀ ਨਹੀਂ ਸੀ ਅਤੇ ਮਟਰ ਵੀ ਫਰੋਜ਼ਨ ਜਿਹੜੇ ਲਿਆਉਣ ਵਾਲੇ ਸੀ ਉਹ ਵੀ ਨਹੀਂ ਸੀ ਹੈਗੇ। ਅਤੇ ਵੈਸੇ ਦਾਲ ਵਗੈਰਾ ਤਾਂ ਪਈ ਸੀਗੀ, ਪਰ ਪੇਟ ਖਰਾਬ ਹੋਣ ਕਰਕੇ, ਕੁਛ ਮੇਰੀ ਸਿਹਤ ਨਾ ਠੀਕ ਹੋਣ ਕਰਕੇ, ਫਿਰ ਦੁਪਹਿਰ ਨੂੰ ਮੰਮੀ ਵੀ ਨਹੀਂ ਸੀ ਠੀਕ ਸਾਡੇ, ਅਤੇ ਫਿਰ ਮੈਂ ਕਿਹਾ ਚੱਲ ਚਾਵਲ ਬਣਾ ਦਿੰਦੇ ਹਾਂ ਅਤੇ ਉਹ ਵੀ ਖਾ ਲੈਣਗੇ। ਅਤੇ ਉਹ ਫਿਰ ਅਸੀਂ ਕੱਲ੍ਹ ਅਸੀਂ ਰਾਜਮਾਂਹ ਉਹ ਮਾਹਾਂ ਦੀ ਦਾਲ ਖਾ ਲਈ ਸੀਗੀ ਅਤੇ ਰਾਜਮਾਂਹ ਦੀ, ਅਤੇ ਉਹ ਵੀ ਦਾਲ ਪਈ ਸੀ, ਕਰੇਲੇ ਵੀ ਵੈਸੇ ਪਏ ਸੀ, ਪਰ ਅਸੀਂ ਦੁਪਹਿਰ ਨੂੰ ਅੱਜ ਇਹ ਬਣਾ ਲਿਆ। ਅਤੇ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਹਜੇ ਹੁਣ ਸਫਾਈਆਂ ਕਰਨੀਆਂ ਕਿ ਕੰਮ ਲੇਟ ਹੋ ਜਾਂਦੇ ਰੋਜ਼, ਹਨੇਰੀਆਂ ਇੰਨੀਆਂ ਆ ਰਹੀਆਂ, ਇੰਨੀਆਂ ਆ ਰਹੀਆਂ, ਬਹੁਤ ਜ਼ਿਆਦਾ ਆ ਰਹੀਆਂ ਕਿ ਇੰਨਾ ਗੰਦ ਪਾਇਆ। ਇੱਕ ਮੇਰੀ ਸਿਹਤ ਨਹੀਂ ਠੀਕ, ਇੱਕ ਰੋਜ਼ ਹਨੇਰੀਆਂ ਆ ਜਾਂਦੀਆਂ ਅਤੇ ਸਾਰੀਆਂ ਭੈਣਾਂ ਕੰਮ ਕਰਦੀਆਂ, ਪਰ ਬੜਾ ਔਖਾ ਜੇ ਸਿਹਤ ਨਾ ਠੀਕ ਹੋਵੇ ਤਾਂ ਕੰਮ ਕਰਨਾ ਬਹੁਤ ਔਖਾ ਲੱਗਦਾ। ਅਤੇ ਅੱਜ ਦੀ ਵੀਡੀਓ ਬਹੁਤ ਛੋਟੀ ਜਿਹੀ ਸੀ, ਮੈਂ 2-3 ਦਿਨ ਦੀ ਇਕੱਠੀ ਕਰਕੇ ਬਣਾਈ ਆ। ਅਗਰ ਤੁਹਾਨੂੰ ਪਸੰਦ ਆਈ, ਲਾਈਕ ਕਰਕੇ ਜ਼ਰੂਰ ਜਾਇਆ ਕਰੋ ਔਰ ਕਮੈਂਟ ਕਰਕੇ ਦੱਸਿਓ ਮੇਰੀ ਵੀਡੀਓ ਕਿੱਦਾਂ ਦੀ ਹੈ। ਅਤੇ ਇਹ ਮੈਂ ਨਾ ਠੀਕ ਹੋਣ ਕਰਕੇ ਤਾਂ ਵੀ ਤੁਹਾਨੂੰ ਮੈਂ ਵੀਡੀਓ ਦੇ ਰਹੀ ਹਾਂ। ਮੈਂ ਕਿਹਾ ਮੇਰੀਆਂ ਭੈਣਾਂ ਕਮੈਂਟ ਕਰ ਰਹੀਆਂ, ਤੁਹਾਡੀ ਵੀਡੀਓ ਕਿਉਂ ਨਹੀਂ ਆ ਰਹੀ। ਕਈਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਜਿਨ੍ਹਾਂ ਕੋਲ ਫੋਨ ਨੰਬਰ ਹੈ ਮੇਰੇ, ਅਤੇ ਉਹ ਮੈਨੂੰ ਕਮੈਂਟ ਕਰਕੇ ਕਹਿੰਦੀਆਂ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਅਤੇ ਮੈਂ ਕਿਹਾ ਚਲੋ ਇੱਕ ਛੋਟੀ ਜਿਹੀ ਵੀਡੀਓ ਹੈ, ਇਹ ਬਣਾ ਕੇ ਮੈਂ ਪਾ ਦਿੰਦੀ ਹਾਂ। ਜੇ ਅਗਰ ਤੁਹਾਨੂੰ ਮੇਰੀ ਵੀਡੀਓ ਸੋਹਣੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਦੇਖੋ ਜੀ, ਰਾਈਸ ਬਣ ਗਏ, ਚਾਵਲ ਬਣ ਗਏ, ਚੌਲ ਬੋਲਦੇ ਕਈ, ਚਾਵਲ ਬੋਲਦੇ, ਅਤੇ ਬਹੁਤ ਵਧੀਆ ਬਣੇ ਸੀ, ਨਮਕੀਨ ਚਾਵਲ ਸੀਗੇ। ਅਤੇ ਜਿਹੜਾ ਮੈਂ ਮਸਾਲਾ ਕੁੱਟਿਆ ਹੋਇਆ ਸੀ ਉਹ ਵਾਲਾ, ਉਹ ਵਿੱਚ ਮੈਂ ਪਾਇਆ, ਉਹਦੇ ਨਾਲ ਇੰਨਾ ਟੇਸਟ ਬਣੇ ਚਾਵਲ। ਅਤੇ ਆਜੋ ਹੁਣ ਅਸੀਂ ਲੱਗੇ ਸੀ ਵਰਿਆਮ ਨੂੰ ਦੇਣ ਵਾਸਤੇ, ਅਤੇ ਨਾਲ ਮੈਂ ਕਿਹਾ ਦਹੀਂ ਨਾਲ ਇਹ, ਅਤੇ ਬਹੁਤ ਸਵਾਦ ਸੀਗੇ ਅਤੇ ਖਾ ਕੇ ਦੇਖੇ ਔਰ ਰਾਇਤਾ ਵੀ ਬਹੁਤ ਸਵਾਦ ਬਣਿਆ। ਅਤੇ ਅੱਜ ਦਾ ਵਲੋਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਜੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।